ਦੇਖੋ ਵਿਕਰਮ ਜੀਤਿਆ ਸਾਹਿਬ ਤੇ ਜਿਹੜਾ ਝੂਠਾ ਮੁਕੱਦਮਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਰਜ ਕੀਤਾ ਇਹਦੇ 'ਚ ਸਬੂਤ ਤਾਂ ਕੋਈ ਲੱਭ ਨਹੀਂ ਰਿਹਾ ਆਏ ਦਿਨ ਕੋਈ ਨਵਾਂ ਝੂਠ ਮੀਡੀਆ ਦੇ ਵਿੱਚ ਪਲਾਂਟ ਕਰਕੇ ਸਸੰਸਨੀ ਫਲਾਈ ਜਾ ਰਹੀ ਹੈ ਫ੍ਰਸਟ੍ਰੇਸ਼ਨ ਬਹੁਤ ਹੈ ਹੁਣ ਅੱਜ ਇੱਕ ਨਵਾਂ ਝੂਠ ਸਰਕਾਰ ਨੇ ਮੀਡੀਆ 'ਚ ਪਲਾਂਟ ਕੀਤਾ ਕਿ ਜਿਹੜਾ ਵਿਕਰਮ ਮਜੀਠੀਆ ਸਾਹਿਬ ਕੋਲੇ ਮੋਬਾਈਲ ਮਿਲਿਆ ਉਹਦੇ 'ਚ ਕਿਸੇ SIM ਦਾ ਜਿਹੜਾ ਜਸਪ੍ਰੀਤ ਨਾਮ ਦਾ ਵਿਅਕਤੀ ਸੀ ਉਹਦਾ SIM ਉਹ ਚਲਾ ਰਹੇ ਸੀ ਤੇ ਉਹ ਵਿਅਕਤੀ ਹੁਣ ਕੈਨੇਡਾ ਪੱਜ ਮੈਂ ਪਹਿਲਾ ਸਪਸ਼ਟ ਕਰਨਾ ਚਾਹੁੰਦਾ ਕਿ ਵਿਕਰਮ ਮਜੀਠੀਆ ਸਾਹਿਬ ਨੂੰ ਜਿਸ ਦਿਨ ਗ੍ਰਿਫਤਾਰ ਕੀਤਾ ਇਸ ਝੂਠੇ ਕੇਸ 'ਚ ਉਹਨਾਂ ਕੋਲ ਤਾਂ ਕੋਈ ਮੋਬਾਈਲ ਲੱਭਿਆ ਹੀ ਨਹੀਂ ਇੱਕ ਮੋਬਾਈਲ ਫੋਨ ਅਸੀਂ ਬਾਅਦ ਦੇ ਵਿੱਚ ਵਿਜਨੈਸ ਨੂੰ ਦਿੱਤਾ ਜਿਹੜਾ ਕਿ 981400003 ਜਿਹੜਾ ਕਿ ਵਿਕਰਮ ਮਜੀਠੀਆ ਸਾਹਿਬ ਦੇ ਨਾਮ ਤੇ ਹੈ ਤੇ ਉਹਨਾਂ ਦਾ ਅਫੀਸ਼ੀਅਲ ਫੋਨ ਤੇ ਅੱਜ ਇਹ ਗੱਲ ਕਹਿਣੀ ਕਿ ਜਸਪ੍ਰੀਤ ਨਾਮ ਦੇ ਵਿਅਕਤੀ ਦਾ ਸੀਐਸਓ ਕੈਨੇਡਾ ਭੱਜ ਗਿਆ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਹੁਣ ਜੇ ਕੁਝ ਪਲਾਂਟ ਕਰਨੇ ਚਾਹੁੰਦੇ ਆਪਾਂ ਕੋਈ ਸਟੋਰੀ ਤਾਂ ਸੱਚ ਨੇ ਸੱਚ ਰਹਿਣਾ ਇਹ ਜਿਹੜਾ ਝੂਠਾ ਮੁਕੱਦਮਾ ਇਹਨੇ ਝੂਠ ਹੀ ਰਹਿਣਾ ਅਦਾਲਤਾਂ 'ਚ ਨਾ ਐਸੇ ਝੂਠ ਚੱਲਦੇ ਨੇ ਔਰ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਇਹ ਸਮਝ ਲੈਣ ਕਿ ਅਦਾਲਤਾਂ ਤੱਥ ਦੇ ਉੱਤੇ ਫੈਸਲੇ ਕਰਦੀਆਂ ਨੇ ਇਹ ਜਿਹੜੇ ਖਿਆਲ ਨੇ ਮੁੱਖ ਮੰਤਰੀ ਦੇ ਜਾਂ ਵਿਜੀਲੈਂਸ ਡਿਪਾਰਟਮੈਂਟ ਦੇ ਸੀ ਇਦਾਂ ਹੀ ਕੋਈ ਸਬੂਤ ਬਣਾ ਲਾਂਗੇ ਅਸੀਂ ਇਦਾਂ ਹੀ ਕੋਈ ਕਹਾਣੀ ਘੜ ਲਾਂਗੇ ਇਹ ਸਾਰਾ ਕੁਝ ਮੂਹਰੇ ਮੂਹ ਡਿੱਗਣਾ ਨਾ ਕੋਈ ਫੋਨ ਹੈ ਨਾ ਕੋਈ ਜਸਪ੍ਰੀਤ ਨਾਮ ਦੇ ਵਿਅਕਤੀ ਦਾ ਸਿਮ ਹੈ ਫੋਨ ਇੱਕੋ ਹੀ ਸੀ 981400003 ਉਹ ਮਜੀਠੀਆ ਸਾਹਿਬ ਦੇ ਆਪਣੇ ਨਾਮ ਦਾ ਦੇਖੋ ਵਿਕਰਮ ਮਜੀਠੀਆ ਸਾਹਿਬ ਤੇ ਜਿਹੜਾ ਝੂਠਾ ਮੁਕੱਦਮਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਰਜ ਕੀਤਾ ਹੈ ਇਹਦੇ 'ਚ ਸਬੂਤ ਤਾਂ ਕੋਈ ਲੱਭ ਨਹੀਂ ਰਿਹਾ ਆਏ ਦਿਨ ਕੋਈ ਨਵਾਂ ਝੂਠ ਮੀਡੀਆ ਦੇ ਵਿੱਚ ਪਲਾਂਟ ਕਰਕੇ ਸੰਸਨੀ ਫਲਾਈ ਜਾ ਰਹੀ ਹੈ ਫਰਸਟ੍ਰੇਸ਼ਨ ਬਹੁਤ ਹੈ ਹੁਣ ਅੱਜ ਇੱਕ ਨਵਾਂ ਝੂਠ ਸਰਕਾਰ ਨੇ ਮੀਡੀਆ 'ਚ ਪਲਾਂਟ ਕੀਤਾ ਹੈ ਕਿ ਜਿਹੜਾ ਵਿਕਰਮ ਮਜੀਠੀਆ ਸਾਹਿਬ ਕੋਲੇ ਮੋਬਾਈਲ ਮਿਲਿਆ ਉਹਦੇ 'ਚ ਕਿਸੇ SIM ਦਾ ਜਿਹੜਾ ਜਸਪ੍ਰੀਤ ਨਾਮ ਦਾ ਵਿਅਕਤੀ ਸੀ ਉਹਦਾ SIM ਉਹ ਚਲਾ ਰਹੇ ਸੀ ਕਿ ਉਹ ਵਿਅਕਤੀ ਹੁਣ ਕੈਨੇਡਾ ਪੱਜ ਮੈਂ ਪਹਿਲਾ ਸਪਸ਼ਟ ਕਰਨਾ ਚਾਹੁੰਦਾ ਕਿ ਵਿਕਰਮ ਮਜੀਠੀਆ ਸਾਹਿਬ ਨੂੰ ਜਦੋਂ ਗ੍ਰਿਫਤਾਰ ਕੀਤਾ ਇਸ ਘੁੱਟੇ ਕੇਸ 'ਚ ਉਹਨਾਂ ਕੋਲ ਤਾਂ ਕੋਈ ਮੋਬਾਈਲ ਲੱਭਿਆ ਹੀ ਨਹੀਂ ਇੱਕ ਮੋਬਾਈਲ ਫੋਨ ਅਸੀਂ ਬਾਅਦ ਦੇ ਵਿੱਚ ਬਿਜ਼ਨਸ ਨੂੰ ਦਿੱਤਾ ਜਿਹੜਾ ਕਿ 981400003 ਜਿਹੜਾ ਕਿ ਵਿਕਰਮ ਮਜੀਠੀਆ ਸਾਹਿਬ ਦੇ ਨਾਮ ਤੇ ਹੈ ਤੇ ਉਹਨਾਂ ਦਾ ਆਫੀਸ਼ੀਅਲ ਫੋਨ ਤੇ ਅੱਜ ਇਹ ਗੱਲ ਕਹਿਣੀ ਕਿ ਜਸਪ੍ਰੀਤ ਨਾਮ ਦੇ ਵਿਅਕਤੀ ਦਾ ਸਿਮ ਕੈਨੇਡਾ ਭੱਜ ਗਿਆ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਹੁਣ ਜੇ ਕੁਝ ਪਲਾਂਟ ਕਰਨੇ ਚਾਹੁੰਦੇ ਆ ਤਾਂ ਉਹਨੇ ਆਪਾਂ ਕੋਈ ਸਟੋਰੀ ਤਾਂ ਸੱਚ ਨੇ ਸੱਚ ਰਹਿਣਾ ਇਹ ਜਿਹੜਾ ਝੂਠਾ ਮੁਕੱਦਮਾ ਇਹਨੇ ਝੂਠ ਹੀ ਰਹਿਣਾ ਅਦਾਲਤਾਂ 'ਚ ਨਾ ਐਸੇ ਝੂਠ ਚੱਲਦੇ ਨੇ ਔਰ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਇਹ ਸਮਝ ਲੈਣ ਕਿ ਅਦਾਲਤਾਂ ਤੱਥ ਦੇ ਉੱਤੇ ਫੈਸਲੇ ਕਰਦੀਆਂ ਨੇ ਇਹ ਜਿਹੜੇ ਖਿਆਲ ਨੇ ਮੁੱਖ ਮੰਤਰੀ ਦੇ ਜਾਂ ਵਿਜੀਲੈਂਸ ਡਿਪਾਰਟਮੈਂਟ ਦੇ ਸੀ ਐਦਾਂ ਹੀ ਕੋਈ ਸਬੂਤ ਬਣਾ ਲਾਂਗੇ ਅਸੀਂ ਐਦਾਂ ਹੀ ਕੋਈ ਕਹਾਣੀ ਘੜ ਲਾਂਗੇ ਇਹ ਸਾਰਾ ਕੁਝ ਮੁੱਦੇ ਮੂਹ ਡਿੱਗਣਾ ਨਾ ਕੋਈ ਫੋਨ ਹੈ ਨਾ ਕੋਈ ਜਸਪ੍ਰੀਤ ਨਾਮ ਦੇ ਵਿਅਕਤੀ ਦਾ ਸਿਮ ਹੈ ਫੋਨ ਇੱਕੋ ਹੀ ਸੀ 951400003 ਉਹ ਮਜੀਠੀਆ ਸਾਹਿਬ ਤੇ ਆਪਣੇ ਨਾਮ ਦੇ